75-76 ਵਰਿਆਂ ਦੇ ਦਰਮਿਆਨ ਉਮਰ ਹੈ, ਦਮਦਮਾ ਸਾਹਿਬ ਬੈਠੇ ਨੇ, ਕੰਨਾਂ 'ਚ ਖਬਰ ਪੈ ਗਈ, ਬਾਬਾ ਜੀ ਸਰੋਵਰ ਪੂਰ ਦਿੱਤਾ ਗਿਆ ਹੈ, ਪਠਾਣਾ ਕਬਜ਼ਾ ਕਰ ਲਿਆ। ਸੂਰਮੇ ਲੈ ਕੇ ਬਾਬਾ ਦੀਪ ਸਿੰਘ ਚੱਲ ਪਏ ਨੇ ਅੰਮ੍ਰਿਤਸਰ ਵੱਲ। ਆਉਂਦਿਆਂ ਜਦੋਂ ਤਰਨਤਾਰਨ ਸਾਹਿਬ ਲੰਘੇ ਨਾ, ਤੇ ਉਹ ਜਿੱਥੇ ਅੱਜ ਕੱਲ੍ਹ ਗੁਰਦੁਆਰਾ ਲਕੀਰ ਸਾਹਿਬ ਹੈ, ਉੱਥੇ ਖੰਡੇ ਨਾਲ ਲਕੀਰ ਖਿੱਚੀ ਹੈ ਤੇ ਉੱਥੇ ਲਲਕਾਰ ਕੇ ਇਹ ਗੱਲ ਆਖੀ ਹੈ ਵੀ ਜਿਨ੍ਹਾਂ ਨੂੰ ਜਾਨ ਪਿਆਰੀ ਹੈ ਉਹ ਘਰ ਚਲੇ ਜਾਓ, ਤੇ ਜਿਨ੍ਹਾਂ ਨੂੰ ਹਰਮੰਦਰ ਸਾਹਿਬ ਪਿਆਰਾ ਹੈ, ਧਰਮ ਪਿਆਰਾ ਹੈ, ਲਕੀਰੋਂ ਪਾਰ ਹੋ ਜਾਓ। ਦੱਸਦੇ ਨੇ 5000 ਸੂਰਮਾ ਸੀ, ਸਾਰੇ ਹੀ ਲਕੀਰੋਂ ਪਾਰ ਲੰਘ ਗਏ, ਕਿਸੇ ਨੇ ਘਰ ਪਿਆਰਾ ਨਾ ਸਮਝਿਆ, ਕਿਸੇ ਨੇ ਜਾਨ ਪਿਆਰੀ ਨਾ ਸਮਝੀ। ਹੁਣ ਉੱਥੇ ਇੱਕ ਇੰਗਲਿਸ਼ ਦੇ ਟੀਕਾਕਾਰ ਨੇ ਬੜਾ ਸੋਹਣਾ ਲਿਖਿਆ ਹੈ, ਕਹਿੰਦਾ ਬਾਬਾ ਜੀ ਦਾ ਬਚਨ ਸੀ, "Only those warriors who love Harmandir Sahib more than their lives should come across." ਜਿਨ੍ਹਾਂ ਦੇ ਜੀਵਨ ਵਿੱਚ ਸਭ ਤੋਂ ਵੱਧ ਕੇ ਤਵੱਜੋ ਹਰਮੰਦਰ ਸਾਹਿਬ ਪ੍ਰਤੀ ਹੈ, ਸਭ ਤੋਂ ਵੱਧ ਕੇ ਤੇਹ ਹਰਮੰਦਰ ਸਾਹਿਬ ਪ੍ਰਤੀ ਹੈ, ਦੀਨ ਮਜ਼ਹਬ ਜਿਨ੍ਹਾਂ ਨੂੰ ਪਿਆਰਾ ਹੈ, ਉਹੀ ਮੇਰੇ ਨਾਲ ਚੱਲਣਗੇ। ਕਹਿੰਦੇ ਹੈਰਾਨੀ ਦੀ ਗੱਲ ਹੈ, ਸਾਰੇ ਹੀ ਤੁਰ ਪਏ ਨੇ ਮੌਤ ਵਿਆਹੁਣ ਲਈ। ਇੱਕ 30-32 ਵਰਿਆਂ ਦਾ ਜਰਨੈਲ, ਜਮਾਲ ਸ਼ਾਹ ਵੀ ਆਂਹਦੇ ਨੇ, ਅਮਾਨ ਖਾਂ ਵੀ ਆਖਿਆ ਜਾਂਦਾ, ਕਈ ਲਕਬ ਨੇ ਉਹਦੇ ਨਾਮ ਨੇ। ਜਿੱਥੇ ਕਿ ਟਾਹਲਾ ਸਾਹਿਬ ਹੈ ਅੱਜ ਕੱਲ੍ਹ, ਉਦਾਂ ਤੇ ਟਾਹਲੀ ਸੀ, ਨਿਹੰਗਾਂ ਸਿੰਘਾਂ ਦਾ ਬੋਲਾ ਬੜਾ ਬੁਲੰਦ ਹੈ, ਆਪਾਂ ਟਾਹਲਾ ਸਾਹਿਬ ਆਖ ਦਿੰਦੇ ਹਾਂ। ਜਿੱਦਾਂ ਛੋਲਿਆਂ ਨੂੰ ਬਦਾਮ ਕਹਿ ਦਈਦਾ ਹੈ। ਪੋਜ਼ਿਟਿਵਿਟੀ, ਸਕਾਰਾਤਮਕ ਬੋਲੀ, ਚੜ੍ਹਦੀ ਕਲਾ ਦੇ ਬੋਲ। ਉੱਥੇ 30-32 ਵਰਿਆਂ ਦੇ ਜਰਨੈਲ ਨਾਲ ਘਮਸਾਨ ਦਾ ਯੁੱਧ ਮੱਚਿਆ ਬਾਬਾ ਦੀਪ ਸਿੰਘ ਦਾ।
ਅੰਡਜ ਜੇਰਜ
ਸਾਂਝਾ ਵਾਰ ਚੱਲਿਆ। ਪੰਥ ਪ੍ਰਕਾਸ਼ ਦੇ ਬੋਲ ਨੇ, ਚਲੀ ਤੇਗ ਅਤ ਬੇਗ ਸੈ ਦੁਹੂ ਕੇਰ ਬਲਵਾਰ, ਉਤਰ ਗਏ ਸਿਰ ਦੁਹੂ ਕੇ ਪਰਸ ਪਰੈ ਇਕ ਸਾਰ। ਦੋਵਾਂ ਦੇ ਸਿਰ ਲਹਿ ਗਏ। ਧਿਗਤੈ ਏਕ ਸਿੰਘ ਪਿਖ ਕਹਿਓ ਪਰਨ ਤੁਹਾਰ, ਦੀਪ ਸਿੰਘ ਰਹਿਓ ਗੁਰਪੁਰ ਜਾਏ ਸੀਸ ਮੈਂ ਦੈਹੋਂ, ਸੋ ਤੋ ਦੋਏ ਕੋਸ ਇਸ ਤੈਹੋਂ। ਬਾਬਾ ਦੀਪ ਸਿੰਘ, ਤੁਸੀਂ ਤੇ ਪ੍ਰਣ ਕੀਤਾ ਸੀ ਵੀ ਸੀਸ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਭੇਟ ਕਰਾਂਗਾ ਪਠਾਣਾਂ ਨੂੰ ਉਹਨਾਂ ਦੀ ਕਰਨੀ ਦਾ ਫਲ ਭੁਗਤਾ ਕੇ। ਉਹ ਤੇ ਕੁਝ ਕੋਹ ਦੂਰ ਹੈ। ਮੌਤ ਜਿੱਤ ਗਈ ਦੀਪ ਸਿੰਘ, ਤੇ ਤੇਰਾ ਪ੍ਰਣ ਕੱਟਿਆ ਗਿਆ।
ਸੁਣ ਸਿੰਘ ਜੀ ਨਿਜ ਪਰਨ ਸੰਭਾਰਾ, ਨਿਜ ਸਿਰ ਬਾਮ ਹਾਥ ਨਿਜ ਧਾਰਾ, ਦਾਹਿਨੇ ਹਾਥ ਤੇਗ ਖਰ ਧਾਰਾ, ਵਜਨ ਜਾਹੇ ਥਾ ਸੇਰ 18। ਕਹਿੰਦੇ ਉਹ ਧੜ ਨੇ ਹਰਕਤ ਕੀਤੀ, ਖੱਬੇ ਹੱਥ ਸੀਸ ਚੁੱਕ ਲਿਆ, ਸੱਜੇ 18 ਸੇਰ ਦਾ ਖੰਡਾ। ਪਠਾਣ ਅੱਗੇ ਲਾ ਕੇ ਦੌੜੇ ਤੇ ਜਰਨੈਲ ਰੋਕ ਰੋਕ ਆਖਣ ਪਠਾਣਾਂ ਨੂੰ, ਤਨਖਾਹ ਲੈਂਦੇ ਹੋ ਲੜਨ ਦੀ, ਨਮਕ ਹਰਾਮੀ ਕਿਉਂ ਬਣਦੇ ਹੋ, ਪਿੱਠ ਦੇ ਕੇ ਕਿਉਂ ਜਾਂਦੇ ਹੋ? ਤੇ ਪਠਾਣ ਦੌੜੇ ਜਾਂਦੇ ਜਵਾਬ ਦਿੰਦੇ ਨੇ, ਸ਼ਾਹ ਜੀ ਅੱਖਾਂ ਨਾਲ ਵੇਖਿਆ ਹੈ ਬੁੱਢੇ ਜਰਨੈਲ ਦੀਪ ਸਿੰਘ ਦਾ ਸੀਸ ਲੱਥਾ, ਜਮਾਲ ਸ਼ਾਹ ਦਾ ਸਿਰ ਲੱਥਾ, ਉਹ ਤੇ ਮਿੱਟੀ ਹੋਇਆ ਪਿਆ ਤੇ ਬੁੱਢਾ ਜਰਨੈਲ ਹੱਥ ਤੇ ਟਿਕਾ ਕੇ ਸੀਸ ਖੰਡਾ ਖੜਕਾਉਂਦਾ ਆ ਰਿਹਾ ਹੈ। ਤੇ ਸਾਨੂੰ ਤਨਖਾਹ ਜਿਉਂਦੇ ਜਾਗਦੇ ਸਿੰਘਾਂ ਨਾਲ ਲੜਨ ਦੀ ਮਿਲਦੀ ਹੈ, ਸਿਰ ਲੱਥਿਆਂ ਨਾਲ ਲੜਨ ਦੀ ਤਨਖਾਹ ਨਹੀਂ ਮਿਲਦੀ। ਤੇ ਨਾ ਸਾਨੂੰ ਜਾਚ ਹੀ ਹੈ ਸਿਰ ਲੱਥਿਆਂ ਨੂੰ ਕਿਵੇਂ ਮਾਰੀਦਾ ਹੈ। ਦੌੜ ਉੱਠੇ ਬੜੇ ਬੜੇ ਜਰਨੈਲ ਉੱਥੇ ਹਰਮੰਦਰ ਸਾਹਿਬ ਪਹੁੰਚੇ। ਬਾਬਾ ਦੀਪ ਸਿੰਘ ਕਬਜ਼ਾ ਪਠਾਣਾ ਕੋਲੋਂ ਛਡਵਾਇਆ, ਬੇਅਦਬੀ ਦਾ ਬਦਲਾ ਲਿਆ, ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਸੀਸ ਟਿਕਾ ਦਿੱਤਾ। ਬਾਣੀ ਦਾ ਫਰਮਾਨ ਹੈ ਨਾ, ਸਤਿਗੁਰ ਆਗੈ ਸੀਸ ਭੇਟ ਦੇਉ ਜੇ ਸਤਿਗੁਰ ਸਾਚੈ ਭਾਵੈ, ਆਪੇ ਦਇਆ ਕਰੋ ਪ੍ਰਭ ਦਾਤੇ ਨਾਨਕ ਅੰਕ ਸਮਾਵੈ। ਜਿਹੜਾ ਗੁਰੂ ਨੂੰ ਸਿਰ ਭੇਟ ਕਰ ਦਿੰਦਾ ਅੰਕ ਸਮਾਉਂਦਾ ਹੈ, ਗੁਰੂ ਵਿੱਚ ਇੱਕ ਮਿੱਕ ਹੋ ਜਾਂਦਾ ਹੈ। ਤੋ ਬਾਬਾ ਦੀਪ ਸਿੰਘ ਨੇ ਬੇਨਤੀ ਕੀਤੀ, ਹੇ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ, ਅੱਜ ਤੱਕ ਹੋਣੀ ਤੋਂ ਕੋਈ ਨਹੀਂ ਜਿੱਤਿਆ, ਮੌਤ ਤੋਂ ਕੋਈ ਨਹੀਂ ਜਿੱਤਿਆ, ਪਰ ਤੂੰ ਦਸਵੇਂ ਜਾਮੇ ਵਿੱਚ ਮੇਰੇ ਲਈ ਇੱਕ ਬਚਨ ਕਿਹਾ ਸੀ ਦਮਦਮਾ ਸਾਹਿਬ। ਤੂੰ ਆਖਿਆ ਸੀ ਬਾਬਾ ਦੀਪ ਸਿੰਘ ਮੰਗ ਕੀ ਮੰਗਦਾ ਹੈ? ਤੇ ਮੈਂ ਆਖਿਆ ਮਹਾਰਾਜ ਮੈਂ ਚਾਹੁੰਦਾ ਹਾਂ ਮੇਰਾ ਪਰਨ ਪੂਰਾ ਹੋਵੇ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭੇ। ਤੇ ਬਾਪੂ ਤੂੰ ਦਸਵੇਂ ਜਾਮੇ ਆਖਿਆ ਸੀ ਦੀਪ ਸਿੰਘ ਤੇਰਾ ਸਿਰ ਕੱਟਿਆ ਜਾ ਸਕਦਾ ਹੈ, ਤੇਰਾ ਪਰਨ ਨਹੀਂ ਕੱਟਿਆ ਜਾ ਸਕਦਾ। ਤੇ ਅੱਜ ਵੇਖ ਤੇਰੀ ਨਜ਼ਰੇ ਨਿਆਮਤ ਹੋਈ ਹੈ, ਮੇਰਾ ਪਰਨ ਨਿਭ ਗਿਆ, ਹੋਣੀ ਹਾਰ ਗਈ, ਮੈਂ ਬੇਅਦਬੀ ਦਾ ਬਦਲਾ ਲੈ ਲਿਆ ਹੈ। ਜਿਵੇਂ ਸਰਗੁਣ ਸਰੂਪ ਦੇ ਚਰਨਾਂ ਵਿੱਚ ਰੱਖਿਆ ਈ, ਇਹਨਾਂ ਛੱਲਾਂ ਨੂੰ ਸਾਗਰ ਵਿੱਚ ਇੱਕ ਮਿੱਕ ਕਰ ਲੈ, ਆਪਣੇ ਵਿੱਚ ਅਭੇਦਤਾ ਬਖਸ਼। ਇੰਨਾ ਕਹਿ ਕੇ ਸ਼ਹਾਦਤ ਦੀ ਅਵਧੀ ਬਾਬਾ ਦੀਪ ਸਿੰਘ ਪਾ ਗਏ। ਅੱਜ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਪਰਕਰਮਾ ਵਿੱਚ ਪਹਿਰੇਦਾਰ ਬਣ ਕੇ ਖਲੋਤੇ ਹੋਏ ਨੇ।
ਜਿੰਨੀ ਸੰਗਤ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਕਦਮਬੋਸੀ ਕਰਦੀ ਹੈ, ਉਹ ਸਾਰੇ ਬਾਬਾ ਦੀਪ ਸਿੰਘ ਨੂੰ ਚਰਨ ਬੰਦਨਾ ਕਰਕੇ ਅੱਗੇ ਵਧਦੇ ਨੇ। ਹੁਣ ਇੱਥੇ ਤਰਕ ਉੱਠਦਾ ਹੈ, ਬਿਨਾਂ ਸਿਰ ਤੋਂ ਬੰਦਾ ਕਿੱਥੇ ਲੜ ਸਕਦਾ ਹੈ?